ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਤੇ Facebook page Navdeep Dhaliwal ਤੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਤੁਹਾਡੇ ਲਈ ਅਲੀਸ਼ੇਸ਼ਨ ਨਸਲ ਜਾਂ ਪੁਰਾਣੇ ਬਜ਼ੁਰਗ ਇਹਨੂੰ ਬਘਿਆੜ ਨਸਲ ਵੀ ਕਹਿ ਦਿੰਦੇ ਸੀ, ਅਲੀਸ਼ੇਸ਼ਨ ਨਸਲ ਦੀ ਇੱਕ ਬੱਚੀ ਲੈ ਕੇ ਪੇਸ਼ ਹੋਏ ਆ। ਇਹ ਫੋਰ ਸੇਲ ਲਈ ਆ। ਵੀਰ ਨੇ ਕਿਸੇ ਘਰ ਦੀ ਮਜਬੂਰੀ ਕਾਰਨ ਲਾ ਲਓ ਜਾਂ ਕਿਸੇ ਵੀ ਕਾਰਨ ਕਰਕੇ ਇਹ ਬੱਚੀ ਸੇਲ ਕਰ ਰਿਹਾ, ਪਰ ਅੱਜ ਤੋਂ ਪਹਿਲਾਂ ਵੀਰ ਦਾ ਕੋਈ ਇਰਾਦਾ ਨਹੀਂ ਸੀ ਬੱਚੀ ਸੇਲ ਕਰਨ ਦਾ। ਘਰੇ ਬਰੀਡਿੰਗ ਦੇ ਤੌਰ ਤੇ ਬੱਚੀ ਰੱਖੀ ਸੀ। ਵਧੀਆ ਕੱਦ ਕਾਠ, ਰੰਗ ਰੂਪ, ਕੰਨ ਕਨੌਤੀ ਸਭ ਕੁਝ ਬੱਚੀ ਦਾ ਚੰਗਾ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ। ਜਿਹੜੀ ਇਹਦੀ ਉਮਰ ਆ ਤਕਰੀਬਨ ਛੇ ਮਹੀਨੇ ਆ। ਉਮਰ ਛੋਟੀ ਹੋਣ ਕਰਕੇ ਥੋੜੀ ਐਲਤ ਫਿਲਤ ਜ਼ਰੂਰ ਕਰਦੀ ਆ, ਪਰ ਰਾਖੀ ਹੁਣੇ ਤੋਂ ਬੱਚੀ ਬਹੁਤ ਜ਼ਿਆਦਾ ਕਰਦੀ ਆ। ਬਾਕੀ ਕੋਈ ਗਰਮੀ ਦਾ ਜਾਂ ਠੰਡ ਦਾ ਵੀ ਕੋਈ ਐਡਾ ਚੱਕਰ ਨਹੀਂ, ਪੰਜਾਬ ਦੀ ਨਸਲ ਕਰਕੇ ਝੱਲ ਲੈਂਦੇ ਨੇ ਗਰਮੀ ਵੀ ਤੇ ਜ਼ਿਆਦਾ ਠੰਡ ਵੀ। ਜਿੱਦਾਂ ਆਪਾਂ ਕਹਿ ਦਈਏ ਵੀ ਸੰਭਾਈ ਛੋਟੇ ਡੌਗਾਂ ਨਾਲੋਂ ਜਾਂ ਜਿਹੜੇ ਟੋਏ ਡੌਗ ਆਉਂਦੇ ਨੇ ਉਹਨਾਂ ਨਾਲੋਂ ਸੰਭਾਈ ਵੀ ਘੱਟ ਆ ਤੇ ਰਾਖੀ ਲਈ ਬਹੁਤ ਵਧੀਆ। ਵੀਰ ਇਹ ਬੱਚੀ ਵੇਚ ਰਿਹਾ। ਜਿਹੜੀ ਵੀਰ ਦੀ ਲੋਕੇਸ਼ਨ ਆ ਉਹ ਪਿੰਡ ਕੁੱਸਾਮੀਨੀਆ, ਜ਼ਿਲ੍ਹਾ ਮੋਗਾ ਆ ਜਾਂਦਾ। ਨੰਬਰ ਸਕਰੀਨ ਤੇ ਭਰਾ ਦਾ ਚੱਲ ਰਿਹਾ। ਜਿਹੜੇ ਬੰਦਿਆਂ ਦਾ ਇੰਟਰਸਟ ਹੋਵੇ, ਆਪਾਂ ਰੇਟ ਵੀਡੀਓ ਦੇ ਵਿੱਚ ਦੱਸ ਦਿਆਂਗੇ, ਉਹੀ ਭਰਾ ਕਾਲ ਕਰੇ। ਕੋਈ ਫਾਲਤੂ ਕਾਲ ਜਾਂ ਸਵਾਦ ਲੈਣ ਵਾਲਾ ਵੀਰ ਕਾਲ ਨਾ ਕਰੇ। ਜਿਹੜਾ ਇਹਦਾ ਰੇਟ ਆ ਭਰਾ ਨੇ ਸਤਾਰਾਂ ਹਜ਼ਾਰ ਰੁਪਈਆ ਤੈਅ ਕੀਤਾ ਗਾ, ਉਹਦੇ ਵਿੱਚੋਂ ਤੁਹਾਡਾ ਮਾਣ ਤਾਣ ਦੋਸਤੋ ਪੂਰਾ ਕਰ ਦੇਣਗੇ। ਨੈਗੋਸ਼ੀਏਬਲ ਪ੍ਰਾਈਸ ਆ, ਕੋਈ ਇੱਕ ਲਕੀਰ ਨਹੀਂ ਖਿੱਚੀ ਹੋਈ, ਕੋਈ ਅੜੀ ਨਹੀਂ ਹੈ ਵੀ ਸਤਾਰਾਂ ਦੀ ਕੋਈ ਵੇਚਣੀ, ਉਹਦੇ ਚੋਂ ਮਾਣ ਤਾਣ ਤੁਹਾਡਾ ਪੂਰਾ ਕਰ ਦੇਣਗੇ। ਦੇਣ ਲੈਣ ਵਾਲੀ ਗੱਲ ਹੀ ਕਰਦਾ ਭਰਾ। ਕੋਈ ਆਪਾਂ ਕਹਿ ਦਈਏ ਵੀ ਜੇ ਆਪਾਂ ਬੱਚਾ ਵੀ ਲਈਏ ਤਾਂ ਉਹ ਵੀ ਮੇਰਾ ਖਿਆਲ ਚੌਵੀ ਪੱਚੀ ਹਜ਼ਾਰ ਤੋਂ ਸਟਾਰਟਿੰਗ ਹੁੰਦੀ ਆ ਮੇਲ ਦੀ, ਅਠਾਰਾਂ ਵੀਹ ਹਜ਼ਾਰ ਦੀ ਫੀਮੇਲ ਮਿਲਦੀ ਆ, ਤੇ ਛੇ ਮਹੀਨਿਆਂ ਦੀ ਪਲੀ ਪਲਾਈ ਬੱਚੀ ਤੁਹਾਨੂੰ ਭਰਾ ਸਤਾਰਾਂ ਹਜ਼ਾਰ ਰੁਪਈਏ 'ਚ ਹੀ ਦੇ ਰਿਹਾ। ਜਿਹੜੇ ਵੀਰ ਦਾ ਇੰਟਰਸਟ ਹੋਵੇ, ਵੀਰ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਬੇਫਿਕਰ ਹੋ ਕੇ ਬਾਈ ਨੂੰ ਕਾਲ ਕਰ ਲਿਓ। ਵਰਤਣ ਵਾਲਾ ਬੰਦਾ ਹੈਗਾ, ਕੋਈ ਪਿੱਛੇ ਨਹੀਂ ਹਟੂਗਾ ਜਿੱਦਾਂ ਤੁਸੀਂ ਗੱਲ ਕਰ।